ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ? ਅੱਜ ਕਾਂਗਰਸ ਪਾਰਟੀ ਵੱਲੋਂ ਤੁਹਾਡੇ ਪਿੰਡ ਵੀ ਇਕੱਠ ਕੀਤਾ ਗਿਆ ਔਰ ਤੁਹਾਡੀ ਅਗਵਾਈ ਦੇ ਵਿੱਚ ਹੋਇਆ ਹੈ। ਕਿਸ ਤਰੀਕੇ ਦਾ ਜਿਹੜਾ ਲੋਕਾਂ ਦਾ ਰਿਸਪੌਂਸ ਹੈ?
ਪਹਿਲੀ ਤਾਂ ਗੱਲ ਮੈਂ ਸਾਫ਼ ਕਰ ਦਿਆਂ, ਅਗਵਾਈ ਮੇਰੀ ਨਹੀਂ ਸੀ, ਅਗਵਾਈ ਪਲਾਸੌਰ ਦੀ ਸੰਗਤ ਦੀ ਸੀ। ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਹਰਮਿੰਦਰ ਸਿੰਘ ਗਿੱਲ ਦੀ ਪਾਰਟੀ ਨੇ ਡਿਊਟੀ ਲਾਈ ਸੀ, ਜਿਹੜਾ ਜ਼ੋਨ ਇਹਨਾਂ ਨੂੰ ਦਿੱਤਾ ਸੀ, ਉਸ ਜ਼ੋਨ ਦੇ ਵਿੱਚ ਪਲਾਸੌਰ ਵੀ ਸੀ। ਇਹਨਾਂ ਨੇ ਪਿਛਲੇ ਤਕਰੀਬਨ 2 ਹਫ਼ਤੇ ਤੋਂ ਇੱਥੇ ਬਹੁਤ ਮਿਹਨਤ ਕੀਤੀ ਤੇ ਸਾਰੇ ਨਗਰ ਨੇ ਇਹਨਾਂ ਨੂੰ ਇਹ ਗੱਲ ਕਹੀ ਸੀ ਕਿ ਸਾਡੇ ਪਿੰਡ ਦੇ ਵਿੱਚ ਚੰਨੀ ਸਾਹਿਬ ਦਾ ਟੂਰ ਰਖਵਾ ਕੇ ਸਾਡੀ ਸੰਗਤ ਉਹਨਾਂ ਨੂੰ ਮਿਲਣਾ ਚਾਹੁੰਦੀ। ਪਾਰਟੀ ਨੇ ਉਪਰਾਲਾ ਕੀਤਾ। ਅੱਜ ਸਰਦਾਰ ਚਰਨਜੀਤ ਸਿੰਘ ਜੀ ਚੰਨੀ ਦੇ ਨਾਲ ਸਮੁੱਚੀ ਕਾਂਗਰਸ ਲੀਡਰਸ਼ਿਪ ਇੱਥੇ ਆਈ ਹੈ ਤੇ ਪਿੰਡ ਦਾ ਸੰਗਤ ਦਾ ਉਤਸ਼ਾਹ ਜਿਹੜਾ ਸਾਰਿਆਂ ਦੇ ਸਾਹਮਣੇ ਸੀ। ਮੈਂ ਤੇ ਪਿੰਡ ਦੀ ਤਰਫੋਂ ਇਹ ਗੱਲ ਕਹਿ ਸਕਦਾ ਕਿ ਇਸ ਪਿੰਡ ਦੇ ਵਿੱਚ ਕਾਂਗਰਸ ਦਾ ਝੰਡਾ ਬੁਲੰਦ ਰਹੂ।
ਪਲਾਸੌਰ ਸਾਹਿਬ, ਤੁਹਾਡੇ ਜੁਝਾਰੂ ਵਰਕਰ ਗੰਡੀਵਿੰਡ ਸਾਹਿਬ, ਉਹ ਭਾਜਪਾ ਦੇ ਵਿੱਚ ਐਂਟਰੀ ਮਾਰ ਚੁੱਕੇ ਨੇ। ਕੀ ਇਹੋ ਜਿਹੀ ਗੱਲ ਹੈਗੀ ਹੋ ਗਈ, ਉਹਨਾਂ ਨੇ ਪਾਰਟੀ ਤੋਂ ਲੰਮੇ ਚਿਰ ਤੋਂ ਸੇਵਾ ਕਰਦੇ ਆ ਰਹੇ ਸੀ, ਅੱਜ ਉਹਨਾਂ ਨੇ ਪਾਰਟੀ ਛੱਡ ਦਿੱਤੀ?
ਇਹਦੇ ਬਾਰੇ ਦੇ ਵਿੱਚ ਮੇਰਾ ਖਿਆਲ ਹੈ ਬਿਹਤਰ ਸਪਸ਼ਟੀਕਰਨ ਗੰਡੀਵਿੰਡ ਸਾਹਿਬ ਹੀ ਦੇ ਸਕਦੇ ਨੇ। ਮੈਂ ਤੇ ਇਹ ਗੱਲ ਕਹੂੰਗਾ ਕਿ ਇੱਕ ਵਾਰੀ ਉਹ ਆਪਣੀ ਗੱਡੀ ਆਪੇ ਲੀਹੋਂ ਲਾਹ ਬੈਠੇ ਨੇ।
ਪਰ ਕੀ ਲੱਗਦਾ ਸੀ ਉਹਨਾਂ ਜਿਹੜਾ ਬਣਦਾ
ਹੁਣ ਪਰਮਾਤਮਾ ਸੁਮੱਤ ਬਖਸ਼ੇ ਕਿ ਉਹ ਦੁਬਾਰਾ ਜੇ ਇਸ ਗੱਡੀ ਤੇ ਚੜ੍ਹਨਾ ਚਾਹਣ ਤੇ ਉਹ ਆਪਣਾ ਤੇ ਆਪਣੇ ਬੱਚੇ ਦਾ ਭਵਿੱਖ ਬਣਾ ਸਕਣ।
ਮਨਾਉਣ ਦੀ ਕੋਸ਼ਿਸ਼ ਕੀਤੀ ਗਈ ਆ?
ਮੇਰਾ ਖਿਆਲ ਜਦੋਂ ਉਹਨਾਂ ਨੇ ਦਿੱਲੀ ਜਾ ਕੇ ਐਲਾਨ ਕਰਤਾ, ਉਦੋਂ ਮਗਰੋਂ ਦਿੱਲੀ ਤੇ ਕਿਸੇ ਨੇ ਮਨਾਉਣ ਜਾਣਾ ਨਹੀਂ ਸੀ।
ਪਲਾਸੌਰ ਸਾਹਿਬ, ਅੱਜ ਦੇ ਸਮੇਂ ਦੇ ਵਿੱਚ ਚੋਣ ਪ੍ਰਚਾਰ ਕਰਦਿਆਂ ਹਰ ਪਾਰਟੀ ਜਾਂ ਹਰ ਉਮੀਦਵਾਰ ਇੱਕ ਦੂਸਰੇ ਤੇ ਦੂਸ਼ਣਬਾਜ਼ੀ ਕਰ ਰਿਹਾ ਹੈ। ਅਜਿਹੇ ਦੇ ਵਿੱਚ ਲੋਕਾਂ ਦੇ ਮੁੱਦਿਆਂ ਦੀ ਗੱਲ ਵਿਸਰ ਜਾਂਦੀ ਹੈ ਕਿਤੇ ਨਾ ਕਿਤੇ। ਤੁਹਾਡਾ ਕੀ ਕਹਿਣਾ ਹੈ ਜੀ?
ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ ਕਿ ਲੋਕਾਂ ਦੇ ਮੁੱਦਿਆਂ ਦੀ ਗੱਲ ਵਿਸਰੀ ਹੋਈ ਹੈ। ਉਹਦਾ ਕਾਰਨ ਇਹ ਹੈ ਕਿ ਉਮੀਦਵਾਰ ਜਿਹੜੇ ਦਿੱਤੇ ਗਏ ਨੇ, ਕੋਈ ਨਸ਼ਿਆਂ ਦਾ ਸਮਗਲਰ ਦੇ ਦਿੱਤਾ, ਕੋਈ ਗੈਂਗਸਟਰ ਦੇ ਦਿੱਤਾ, ਕੋਈ ਜਿਹੜਾ ਦੋ ਬੰਦੇ ਮਾਰ ਕੇ ਆਪਣੇ ਆਪ ਨੂੰ ਸ਼ਹੀਦ ਕਹਿਣ ਲੱਗ ਪਵੇ, ਉਹ ਦੇ ਦਿੱਤਾ। ਹੁਣ ਉਹਨਾਂ ਬੰਦਿਆਂ ਕੋਲੋਂ ਤੁਸੀਂ ਜਜ਼ਬਾਤ ਦੀ ਆਸ ਤੇ ਕਰ ਸਕਦੇ ਜੇ, ਮੁੱਦਿਆਂ ਦੀ ਆਸ ਨਹੀਂ ਕਰ ਸਕਦੇ।
ਠੀਕ ਹੈ ਜੀ।